ਇਹ ਆ ਗਈ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕਲੇਰ ਕਲਾਂ ਵਿੱਚ ਵੋਟਰ ਜਾਗਰੂਕਤਾ ਵੈਨ ਆ ਗਈ ਹੈ। ਵੋਟਾਂ ਦਾ ਪਰਵ, ਲੋਕ ਸਭਾ ਚੋਣਾਂ ਦੋ ਹਜ਼ਾਰ ਬਾਈ। ਆਹ ਲਿਖੀ ਇੱਕ ਕੋਈ ਜਾਣਕਾਰੀ ਵੋਟਾਂ ਬਾਰੇ, ਈਵੀਐਮ ਮਸ਼ੀਨ,
ਹਾਂ ਹਾਂ, ਗੜੀ ਚੌੜੀ ਆ।
ਕਿਵੇਂ ਵੋਟ ਪਾਉਣੀ ਆ।
ਚੌਂਕ 'ਚ ਖਿਲਾਰ ਲੈਣੀ ਸੀ ਉੱਥੇ।
ਪਰ ਪੁਆਇੰਟ ਇਹ ਦਿੱਤਾ ਨਾ, ਚੱਲ ਕੋਈ ਗੱਲ ਨਹੀਂ, ਜਿੱਥੇ ਖਤਮ ਹੈ ਤੇ ਸ਼ੁਰੂ ਉੱਥੇ ਹੀ ਕਰਨਾ। ਬਣਾ ਲਾ ਤੂੰ ਵੀ।
ਆਪਣੇ ਫੋਨ 'ਚ ਵੀ ਖਿੱਚ ਲੈਣੀ, ਪਾਉਣੀ ਨਹੀਂ।
ਹਾਲ ਹੋਰ ਖਿੱਚ ਦੇ ਇੱਕ ਦੋ।
ਜੀ ਚਾੜਦੇ ਇਹਨੂੰ ਨਾ।
ਹੋਰ ਜੀ।
ਹਾਂ, ਵਧੀਆ। ਇਹ ਮੈਂ ਸਿੱਖਿਆ ਯਾਰ। ਇਹ ਬੱਚਿਓ, ਪਤਾ ਕੀ ਗੱਲ ਹੈ? ਇਹ ਜਿਹੜੇ ਸਾਡੀਆਂ ਅਹ, ਚੋਣਾਂ ਆਉਣ ਵਾਲੀਆਂ ਦੋ ਹਜ਼ਾਰ ਚੌਵੀ ਚ ਲੋਕ ਸਹੀ ਸਰਕਾਰ ਤਾਂ ਹੀ ਤੁਸੀਂ ਵੋਟ ਪਾਓਗੇ ਤੇ ਤੁਸੀਂ ਘਰਾਂ 'ਚ ਬੈਠੇ ਰਹੋਗੇ, ਫਿਰ ਉਹ ਇਹਦਾ ਕੋਈ ਮਤਲਬ ਨਹੀਂ।
ਆਪਣੀ ਮਰਜ਼ੀ ਨਾਲ
ਤੁਹਾਡੇ ਮੰਮੀ ਪਾਪਾ ਜਿਹਦੀ ਵੋਟ ਬਣੀ, ਵੱਡੇ ਭੈਣ ਭਰਾ ਦੀ, ਉਹਨੂੰ ਉਦੋਂ ਕਹਿਣਾ ਹੈ ਜਾ ਵੋਟ ਪਾ ਕੇ ਆ, ਜ਼ਰੂਰੀ ਹੈ, ਦੇਸ਼ ਦਾ ਚੁਣਾਵ ਹੈ। ਤੇ ਇਸ ਕਰਕੇ ਇਹ ਇਹਦੇ ਵਿੱਚ ਹੋਰ ਵੀ ਇੱਕ ਮਸ਼ੀਨਾਂ ਆਣੀਆਂ ਸੀ, ਈਵੀਐਮ, ਕਿਦਾਂ ਬਟਨ ਨੱਪਦੇ ਆ ਜੇ ਉਹ ਦੱਸਣਾ ਸੀ ਉਹਨਾਂ ਨੇ, ਪਰ ਉਹ ਆਏ ਨਹੀਂ। ਉਹ ਵੀ ਇਹਦੇ ਕੰਮ ਸੌਖਾ ਹੀ ਹੈ, ਕੋਈ ਇੰਨਾ ਔਖਾ ਨਹੀਂ ਹੈਗਾ। ਪਰ ਇਹਦਾ ਮੁੱਖ ਮਕਸਦ ਇਹੀ ਹੈ ਕਿ ਜਦੋਂ ਤੁਸੀਂ ਅਠਾਰਾਂ ਸਾਲ ਦੇ ਹੋ ਜਾਓ, ਆਪਣੀ ਵੋਟ ਵੀ ਬਣਵਾਓ ਤੇ ਆਪਣੇ ਜਿਹੜੇ ਭੈਣ ਭਰਾ ਹੈ ਉਹਨਾਂ ਨੂੰ ਕਹੋ ਵੋਟ ਪਾਉਣ ਜਾਓ। ਇਹਦਾ ਇਹ ਮਤਲਬ ਹੈ ਵੈਨ ਦਾ।
ਕਿਹੜੀ ਕਲਾਸ ਹੈ?
ਚਪੇੜਾਂ ਮਾਰੂਗਾ। ਅੰਕਲ ਜੀ, ਆਵਾਜ਼ ਨਹੀਂ ਆਉਂਦੀ। ਅੰਕਲ ਜੀ, ਆਵਾਜ਼ ਨਹੀਂ ਆਉਂਦੀ।
ਚੱਲੂ ਨਹੀਂ।
ਇਹ ਹੈ ਕੰਟਰੋਲ ਯੂਨਿਟ। ਇਹਦੇ ਤੇ ਸਾਨੂੰ ਅ, ਜੋ ਵੀ ਪਤਾ ਲੱਗਦਾ ਵਾ। ਇਹਦੇ ਵਿੱਚ ਨਾ ਪਰਚੀ ਡਿੱਗਦੀ ਹੈ, ਇੱਥੋਂ ਪਰਚੀ ਸ਼ੋਅ ਹੁੰਦੀ ਆ। ਜੇ
ਗੱਲ ਇਹਦੇ ਤੇ ਗਿਣਤੀ ਆਪੇ ਆ ਜਾਂਦੀ ਕਿੰਨੀ ਕਿੰਨੀਆਂ ਕਿੰਨੂੰ ਡਿੱਗੀਆਂ, ਕਿੰਨੀਆਂ ਕਿੰਨੂੰ ਡਿੱਗੀਆਂ, ਕਿੰਨੇ ਕਿੰਨੇ।
ਆਪਣੇ ਹਾਂ ਹਾਂ ਨਹੀਂ ਹਾਂ, ਜਦੋਂ ਰਿਜ਼ਲਟ ਕੱਢਣਾ ਵਾ।
ਉਹ ਵੀ ਇਹਨੂੰ ਹੀ ਗਿਣਦੇ ਆ?
ਹਾਂ, ਗਿ- ਗਿਣੇ ਜਾਣਾ ਹਾਂ।
ਇਹਨੂੰ ਖੋਲ ਕੇ ਤੇ
ਪਹਿਲੀਆਂ ਪੰਜਾਹ ਵੋਟਾਂ ਜਦੋਂ ਪਾਈ ਦੀਆਂ ਨਾ, ਪਹਿਲੀਆਂ ਪੰਜਾਹ ਵੋਟਾਂ ਆਪਾਂ ਇੱਥੋਂ ਪਾ ਲਈਆਂ ਵੰਨ ਸੋਨਿਆਂ ਨੂੰ, ਜਿਹੜੀਆਂ ਮੋਕ ਵੋਟ ਉਹਨੇ ਮੋਕ ਪੋਲ ਕਹਿੰਦੇ ਆ। ਪੰਜਾਹ ਪਰਚੀਆਂ ਫਿਰ ਵਿੱਚੋਂ ਨਿਕਲਦੀਆਂ ਵਾ, ਉਹ ਗਿਣੀ ਦੀਆਂ ਵਾ। ਜਿਹੜੇ ਜਿਹੜੇ ਬੰਦੇ ਨੇ ਪਾਈਆਂ, ਉਹ ਅਸੀਂ ਗਿਣਾਉਂਦੇ ਆ ਵੀ ਕਿੰਨੀਆਂ ਕਿੰਨੀਆਂ ਪਈਆਂ। ਉਹ ਗਿਣ ਕੇ ਤਸੱਲੀ ਹੋ ਜਾਂਦੀ ਆ ਵੀ ਇਹ ਮਸ਼ੀਨ ਠੀਕ ਆ। ਫਿਰ ਉਹ ਗਿਣ ਕੇ ਉਹ ਪੰਜਾਹ ਕੱਢ ਕੇ ਤੇ ਉਹ ਵੱਖਰੀਆਂ ਪੈਕਟ 'ਚ ਬੰਦ ਕਰਕੇ ਨਾ।
ਉਹ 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 ਦੋਵਾਂ ਤਿੰਨਾਂ ਪਾਰਟੀਆਂ ਦੇ ਬੰਦੇ ਹੁੰਦੇ ਹੋਣੇ ਆ ਵੀ ਆਪੋ ਆਪਣੇ ਪਾ ਕੇ ਵੇਖ ਲਓ।
ਸਾਰੀ ਉਹ ਜਿੰਨੀਆਂ ਪਾਰਟੀਆਂ ਸਾਰੀਆਂ ਆਉਣੀਆਂ ਵਾ, ਉਹਨਾਂ ਪਾ ਕੇ ਤਸੱਲੀ ਕਰਨੀ ਆ ਪੰਜਾਹਾਂ ਤੱਕ। ਬਾਅਦ 'ਚ ਉਹ ਬੰਡਲ ਬਣਾ ਕੇ ਵੱਖਰਾ ਅਸੀਂ ਪੈਕ ਕਰ ਦਿੰਦੇ ਆ ਤੇ ਬਾਅਦ 'ਚ ਇਹ ਸਾਰਾ ਖਾਲੀ ਚੈੱਕ ਕਰ ਲਾਂ, ਜੇ ਕਿਤੇ ਖਾਲੀ ਕਰਕੇ ਫਿਰ ਜਿਹੜੀ ਮਸ਼ੀਨ ਸਟਾਰਟ ਕਰਨੀ ਆ। ਤੇ ਇਹ ਸਿਸਟਮ ਦਾ ਪੂਰਾ। ਇਹ ਮਸ਼ੀਨ ਦੇ ਪਿੱਛੇ ਇੱਕ ਬਟਨ ਲੱਗਾ ਹੁੰਦਾ, ਉਹਨੂੰ ਬੰਦ ਇਹ ਹਿੱਲੇ ਮਸ਼ੀਨ, ਉਹ ਰੋਲ ਨੂੰ ਰੱਖੇ ਫੜ ਕੇ, ਉਹਨੂੰ ਬਾਅਦ 'ਚ ਔਨ ਕਰਨਾ ਵਾ ਜਦੋਂ ਮਸ਼ੀਨ ਰੱਖ ਦੇਣੀ ਆ, ਕਿਉਂਕਿ ਫਿਰ ਮਸ਼ੀਨ ਉਹ ਫ- ਉਹ ਬੰਡਲ ਫਸ ਜਾਂਦਾ ਵਾ, ਫਿਰ ਇਹ ਮਸ਼ੀਨ 'ਚ ਪ੍ਰੋਬਲਮ ਆ ਜਾਂਦੀ ਆ।
ਔਨ ਕਰਨੀ, ਉੱਥੇ ਜਾ ਕੇ ਚਾਲੂ ਕਰ ਲੈਣੀ ਹੈ। ਬੜਾ ਔਖਾ ਕੰਮ ਹੁੰਦਾ, ਸੌਖਾ ਨਹੀਂ।
ਵੋਟ ਪਾਈ ਦੀ ਤੇ ਪਰਚੀ ਨਹੀਂ ਸ਼ੋਅ ਹੁੰਦੀ, ਪਰਚੀ ਸ਼ੋਅ ਹੁੰਦੀ ਆ ਦੋ ਤਿੰਨ ਸਕਿੰਟ।
ਇਹ ਬੱਚਿਓ, ਇਹਨੂੰ ਕਹਿੰਦੇ ਬੈ- ਅਹ ਬੇਟੇ, ਇਹ ਕੰਟਰੋਲ ਯੂਨਿਟ ਹੁੰਦਾ ਹੈ। ਇਹ ਜਿਹੜਾ ਯੂਨਿਟ ਹੈ ਨਾ, ਜਦੋਂ ਵੋਟ ਪਾਉਣ ਜਾਂਦਾ ਕੋਈ, ਇਹ ਜਿਹੜੇ ਅ, ਸਾਡੇ ਪ੍ਰੈਜ਼ਾਈਡਿੰਗ ਅਫਸਰ ਹੈ ਉਹਨਾਂ ਕੋਲ ਹੁੰਦਾ ਹੈ, ਜਾਂ ਅਸਿਸਟੈਂਟ ਪ੍ਰੈਜ਼ਾਈਡਿੰਗ ਅਫਸਰ ਕੋਲੋਂ। ਸਭ ਤੋਂ ਪਹਿਲਾਂ ਜਦੋਂ ਤੁਸੀਂ ਆਣਾ ਹੈ, ਇੱਥੋਂ ਇਹਨਾਂ ਨੇ ਇੱਕ ਬਟਨ ਦਬਾਣਾ ਹੈ ਪ੍ਰੈਜ਼ਾਈਡਿੰਗ ਅਫਸਰ ਨੇ, ਫਿਰ ਇਹ ਚ ਟੂੰ ਦੀ ਆਵਾਜ਼ ਆਣੀ ਹੈ। ਫਿਰ ਇਹ ਜਿਹੜੀ ਮਸ਼ੀਨ ਹੈ ਨਾ, ਇਹਦੇ ਉੱਤੇ ਤੁਸੀਂ ਜਿਹੜੇ ਕੈਂਡੀਡੇਟ ਨੂੰ, ਜਿਹਨੂੰ ਵੀ ਵੋਟ ਪਾਉਣਾ ਚਾਹੁੰਦੇ ਹੋ, A B C, Congress, B J P, Akali Dal, Aam Aadmi party, ਜੋ ਵੀ ਤੁਹਾਨੂੰ, ਤੁਸੀਂ ਇਹ ਤੋਂ ਬਟਨ ਦਬਾ ਦੇਣਾ, ਫਿਰ ਚ ਟੂੰ ਦੀ ਡੀਪ ਆਵਾਜ਼ ਆਣੀ ਹੈ। ਤੇ ਇਹ ਜਿਹੜੀ ਮਸ਼ੀਨ ਹੈ, ਇਹਦੇ ਵਿੱਚ ਵੀ ਇੱਕ ਪਰਚੀ ਜਿਹੜੀ ਹੈ ਉਹ ਥੱਲੇ ਡਿੱਗਣੀ ਹੈ, ਹੈਨਾ? ਇਹਨੇ ਚੱਲਣਾ ਹੈ, ਉੱਤੇ ਲਾਈਟ ਜੀ ਆਣੀ ਇਹਦੀ। ਇਹਨੂੰ ਅਸੀਂ ਇਹ ਨਵੀਂ ਚੀਜ਼ ਆਈ ਹੈ, ਇਹਨੂੰ ਵੀਵੀਪੈਟ ਕਹਿੰਦੇ ਆ।
ਬੱਚੇ ਲਈ ਵੀ ਲੈ ਲਓ।
ਜਿੰਨੀਆਂ ਵੋਟਾਂ ਪੈਣੀਆਂ ਨੇ, ਇਹਦੇ ਵਿੱਚ ਪਰਚੀ ਆਪੇ ਅੰਦਰ ਡਿੱਗੀ ਜਾਣੀ, ਤੁਹਾਨੂੰ ਮਿਲਣੀ ਨਹੀਂ, ਅੰਦਰ ਡਿੱਗੀ ਜਾਣੀ ਹੈ। ਤੇ ਜਦੋਂ ਫਿਰ ਵੋਟਿੰਗ ਕਲੋਜ਼ ਕਰਦੇ ਆ ਨਾ ਅਸੀਂ, ਤੇ ਫਿਰ ਉਹ ਜਿੰਨੀਆਂ ਸਲਿੱਪਾਂ ਹੁੰਦੀਆਂ, ਇਹਦੀ ਗਿਣਤੀ ਦੇ ਨਾਲ ਇੱਥੇ ਟੋਟਲ ਚੈੱਕ ਕਰਕੇ ਕਿੰਨੀਆਂ ਵੋਟਾਂ ਪਈਆਂ ਨੇ, ਉਹਦਾ ਨਾਮ ਲਾ ਗਿਆ, ਉਹਨਾਂ ਦੀ ਡਿਊਟੀ ਹੈ। ਪਰ ਇਹ ਸਾਰਾ ਵਾਸਤੇ ਕਿ ਤੁਸੀਂ ਜਦੋਂ ਵੋਟ ਪਾਉਣ ਜਾਣਾ, ਇੱਕ ਤਾਂ ਜਾਣਾ ਹੀ ਜਾਣਾ, ਦੂਸਰਾ ਆਪਣੇ ਘਰਦਿਆਂ ਨੂੰ ਵੀ ਕਹਿਣਾ, ਆਪਣੇ ਵੱਡੇ ਭੈਣ ਭਰਾਵਾਂ ਨੂੰ ਜਿਨ੍ਹਾਂ ਦੀ ਵੋਟ ਬਣੀ ਉਹਨਾਂ ਨੂੰ ਵੀ ਕਹਿਣਾ। ਜਿਹੜੀ ਇੱਕ ਵੋਟ ਹੈ ਨਾ, ਇੱਕ ਵੋਟ, ਕਿਸੇ ਵੇਲੇ ਤੁਸੀਂ ਵਹਿੰਦੇ ਹੋ ਨਾ, ਇੱਕ ਵੋਟ ਤੇ ਇੱਕ ਬੰਦਾ ਇਲੈਕਸ਼ਨ ਜਿੱਤ ਜਾਂਦਾ, ਤੇ ਹੋ ਸਕਦਾ ਉਹ ਬੰਦਾ ਉਸ ਕਾਬਲ ਨਾ ਹੋਏ ਤੇ ਤੁਹਾਡੀ ਇੱਕ ਵੋਟ ਜੇ ਪੈ ਜਾਂਦੀ ਤੇ ਉਹ ਤੁਹਾਡਾ ਚੰਗਾ ਬੰਦਾ ਅੱਗੇ ਆ ਜਾਂਦਾ। ਤੇ ਤੁਹਾਡੀ ਇੱਕ ਇੱਕ ਵੋਟ ਦੀ ਦੇ ਨਾਲ ਦੇਸ਼ ਦੀ ਸਰਕਾਰ ਬਣਦੀ ਏ। ਔਰ ਤੁਸੀਂ ਆਪਣੀ ਵੋਟ ਦਾ ਮੁੱਲ ਪਛਾਣੋ ਤੇ ਆਪਣੇ ਭੈਣ ਭਰਾਵਾਂ ਨੂੰ, ਜਿਹੜੇ ਵੱਡੇ ਘਰ ਵਿੱਚ ਅਠਾਰਾਂ ਸਾਲ ਤੋਂ ਵੱਧ ਨੇ, ਜਿਨ੍ਹਾਂ ਦੀ ਵੋਟ ਬਣੀ ਏ, ਉਹਨਾਂ ਨੂੰ ਜਿੱਦਣ ਦੋ ਹਜ਼ਾਰ ਚੌਵੀ ਲੋਕ ਸਭਾ ਦੀਆਂ ਇਲੈਕਸ਼ਨਾਂ ਹੁੰਦੀਆਂ, VOTING ਵਾਲਾ ਦਿਨ, ਤੇ ਉਹਨਾਂ ਨੂੰ ਆਪੇ ਹੀ ਕਹਿਣਾ ਕਿ ਪੋਲਿੰਗ ਸਟੇਸ਼ਨ ਤੇ ਜਾ ਕੇ ਵੋਟ ਪਾ ਕੇ ਆਓ, ਅਸੀਂ ਰੋਟੀ ਬਾਅਦ ਚ ਖਾ ਲਾਂਗੇ। ਆਪਣੇ ਮੰਮੀ ਪਾਪਾ ਨੂੰ ਕਹਿਣਾ ਤੁਹਾਡੀ ਵੋਟ ਦੀ ਕੀਮਤ ਬਹੁਤ ਹੈ। ਰਾਜਨੀਤੀ ਸ਼ਾਸਤਰ ਪੜ੍ਹਦੇ ਹੋ ਨਾ, ਸਾਡੇ ਵਿੱਚ ਹੈਗਾ ਨਾ ਉਹ ਜਿਹੜਾ ਤੁਹਾਡੀ ਹਿਸਟਰੀ ਦੀ ਉਹ ਵਾਲੀ ਕਿਤਾਬ ਹੈ, ਐਸ ਐਸ ਜਿਹਨੂੰ ਕਹਿੰਦੇ ਹੋ, ਸੋਸ਼ਲ ਸਟੱਡੀ, ਉਹਦੇ ਵਿੱਚ ਚਾਰ ਤਰ੍ਹਾਂ ਦੇ ਸਬਜੈਕਟ ਨੇ। ਨੰਬਰ ਇੱਕ ਭੂਗੋਲ ਆਂਦਾ, ਜੀਓਗ੍ਰਾਫੀ, ਨੰਬਰ ਦੋ ਤੇ ਤੁਹਾਡੀ ਹਿਸਟਰੀ ਆਉਂਦੀ ਹੈ, ਹੈਨਾ ਜੀ, ਇਤਿਹਾਸ ਜਿਹਨੂੰ ਕਹਿੰਦੇ ਆ। ਨੰਬਰ ਤਿੰਨ ਤੇ ਸਿਵਿਕਸ, ਨੰਬਰ ਚਾਰ ਤੇ ਇਕਨੋਮਿਕਸ। ਜਿਹੜਾ ਸਿਵਿਕਸ ਇੱਕ ਜਿਹੜਾ ਪਾਰਟ ਹੈ ਨਾ, ਪੋਲੀਟੀਕਲ ਸਾਇੰਸ ਸਭ ਤੋਂ ਇੰਪੋਰਟੈਂਟ ਪਾਰਟ ਹੈ ਪਾਰਟ ਹੈ ਦੇਸ਼ ਦੇ ਵਿੱਚ ਜਿੰਨੇ ਵੀ ਆਈਏਐਸ ਅਫਸਰ ਬਣਦੇ ਆ ਨਾ, ਉਹਨਾਂ ਦੇ ਵਿੱਚੋਂ ਜ਼ਿਆਦਾ ਹਿੱਸਾ ਸੋਸ਼ਲ ਸਾਇੰਸ ਵਾਲਿਆਂ ਦਾ ਤੇ ਜਾਂ ਪੋਲੀਟੀਕਲ ਸਾਇੰਸ ਵਾਲਿਆਂ ਦਾ, ਸਿਵਿਕਸ ਵਾਲਿਆਂ ਦਾ ਹੁੰਦਾ ਹੈ। ਤੇ ਇਸ ਕਰਕੇ ਉਹ ਜਿਹੜਾ ਅ, ਤੁਹਾਡਾ ਤੁਹਾਨੂੰ ਉਹਦੇ ਵਿੱਚ ਕਿਹਾ ਦਾ ਕਿ ਤੁਹਾਡੀ ਤੁਹਾਡਾ ਮਤਦਾਨ ਜਿਹੜਾ ਹੈ, ਤੁਹਾਡੀ ਤੁਹਾਡਾ ਮਤ ਹੈ, ਤੁਹਾਡੀ ਵੋਟ ਹੈ, ਉਹ ਬੜੀ ਇੰਪੋਰਟੈਂਟ ਹੈ। ਤੁਹਾਨੂੰ ਪੜ੍ਹਾਇਆ ਗਿਆ, ਛੇਵੀਂ ਕਲਾਸ ਤੋਂ ਪੜ੍ਹਾਉਣਾ ਸ਼ੁਰੂ ਕਰ ਦਿੰਦੇ ਆ, ਹਨਾ ਜੀ, ਇਹ ਗੱਲ ਨੂੰ। ਤੇ ਤੁਸੀਂ ਹੁਣ ਉਹ ਗੱਲ ਨੂੰ ਜਿਹੜੀ ਪੜ੍ਹੀ ਹੈ ਨਾ ਤੁਸੀਂ ਸਾਰਿਆਂ ਨੇ ਹੁਣ ਤੱਕ, ਉਹ ਇਹ ਇਲੈਕਸ਼ਨ ਵਿੱਚ ਇੰਪਲੀਮੈਂਟ ਕਰਨੀ ਹੈ। ਆਪਣੇ ਘਰਦਿਆਂ ਨੂੰ, ਗਲੀ ਗੁਆਂਢ ਨੂੰ ਕੱਢ ਕੱਢ ਕੇ ਭੇਜਣਾ, ਵੋਟਾਂ ਪਾ ਕੇ ਆਓ। ਬਸ ਇਹ ਹੀ ਇਹਦਾ ਮਤਲਬ ਹੈ। ਸਰਕਾਰ ਨੇ ਤਾਂ ਤੁਹਾਡੇ ਕੋਲ ਭੇਜਿਆ।
ਇਹ VITA ਬਾਰੇ ਸਮਝਾਓ ਵੀ ਜਦੋਂ ਵੋਟ ਦੱਬਣੀ ਹੈ, ਵੋਟਰ ਨੇ ਦੱਬਣਾ ਇੱਥੋਂ, ਉਹਨੂੰ ਪਤਾ ਲੱਗੇਗਾ ਵੀ ਉਹਨੇ ਕਿਹਨੂੰ ਵੋਟ ਪਾਈ ਹੈ,
ਹਾਂ,
ਕਿਹਨੂੰ ਵੋਟ ਪਾਈ ਹੈ, ਇਹ ਵੀ ਪਤਾ ਲੱਗ ਸਕਦਾ।
ਕਿਹਨੂੰ ਕਿਹਨੂੰ ਵੋਟ ਪਾਈ ਹੈ। ਇੱਥੇ ਉਹਦਾ ਨਿਸ਼ਾਨ ਆ ਜਾਏਗਾ, ਜਿਹੜੇ ਨਿਸ਼ਾਨ ਨੂੰ ਉਹਨੇ ਵੋਟ ਪਾਈ ਹੋਏਗੀ ਉਹ ਇੱਥੇ ਨਿਸ਼ਾਨ ਆ ਜਾਏਗਾ, ਤਾਂ ਕਿ ਉਹ ਸੈਟੀਸਫਾਈ ਹੋ ਜਾਏ ਕਿ ਉਹਨੇ ਵਾਕਿਆ ਹੀ ਉਸ ਅਹ, ਮਤਲਬ ਉਮੀਦਵਾਰ ਨੂੰ ਵੋਟ ਪਾਈ ਹੈ।
ਉਹਦਾ ਨਿਸ਼ਾਨ ਆ ਜਾਊਗਾ, ਉਹਦੀ ਪਰਚੀ ਡਿੱਗੇਗੀ।
ਉਹ ਇੱਥੇ ਨਿਸ਼ਾਨ ਆਏਗਾ, ਫਿਰ ਉਹ ਪਰਚੀ ਡਿੱਗੇਗੀ, ਪਰਚੀ ਦੇ ਉੱਤੇ ਉਹ ਨਿਸ਼ਾਨ ਆਏਗਾ। ਕਿਉਂਕਿ ਕਈ ਵਾਰੀ ਰੌਲਾ ਪੈਂਦਾ ਨਾ ਵੀ ਉਹ ਪਰਚੀਆਂ ਜੀ ਫਲਾਣੇ ਦੀਆਂ ਡਿੱਗੀ ਜਾਂਦੀਆਂ ਜੀ, ਉਹ ਐਵੇਂ ਡਿੱਗੀ ਜਾਂਦੀਆਂ ਜੀ, ਪਰ ਵੋਟ ਹੋਰ ਕਿਸੇ ਨੂੰ ਪੈਂਦੀ।
ਆਪ ਹੀ ਨਿਸ਼ਾਨ ਹੋਰ ਦੱਬਦੇ ਆ ਤੇ ਵੋਟ ਹੋਰ ਕਿਸੇ ਨੂੰ ਪੈਂਦੀ ਆ।
ਅਜਿਹਾ ਨਹੀਂ ਹੈ, ਉਹ ਜਿਹਨੂੰ ਵੋਟ ਪਾਏਗਾ ਉਹਦਾ ਹੀ ਨਿਸ਼ਾਨ ਵਿੱਚ ਆਏਗਾ। ਇਹ ਚੀਜ਼ ਹੈ, ਇਹ ਤਾਂ ਕਰਕੇ ਨਾਲ ਵਾਧੂ ਲਗਾਇਆ ਗਿਆ।
ਤੇ ਇੱਕ ਗੱਲ, ਇਹ ਜਿਹੜੇ ਦੋ ਯੂਨਿਟ ਹੁੰਦੇ ਨੇ ਜਿਹਦੇ ਤੇ ਫੋਟੋ ਆਣੀ, ਜਿਵੇਂ ਸਰ ਨੇ ਦੱਸਿਆ ਤੁਹਾਨੂੰ, ਇਹ ਵਾਲਾ ਯੂਨਿਟ ਜਿੱਥੇ ਬਟਨ ਨੱਪਣਾ, ਵੋਟ ਪੈਣੀ ਹੈ, ਇਹ ਤੁਹਾਡਾ ਅਲੱਗ ਤੋਂ ਟੇਬਲ ਲੱਗਾ ਹੁੰਦਾ, ਉਹ ਕਵਰ ਹੁੰਦਾ, ਉਦੋਂ ਕੋਈ ਨਹੀਂ ਵੇਖਦਾ ਹੁੰਦਾ ਤੁਹਾਡੇ ਸਿਵਾ। ਇਹ ਦੋਵੇਂ ਚੀਜ਼ਾਂ ਉਹਦੇ ਅੰਦਰ ਪਈਆਂ, ਹਨਾ ਜੀ। ਇਹ ਵਾਲਾ ਬਾਹਰ ਪਿਆ ਹੁੰਦਾ, ਇੱਥੋਂ ਤੁਹਾਨੂੰ ਬਟਨ ਨੱਪਣਾ ਪ੍ਰੈਜ਼ਾਈਡਿੰਗ ਅਫਸਰ ਨੇ, ਫੇਰ ਅੰਦਰੋਂ ਤੁਸੀਂ ਬਟਨ ਨੱਪ ਕੇ ਵੋਟ ਪਾ ਦੇਣੀ। ਇਦਾਂ ਹੈ ਸਾਰਾ ਕੁਝ। ਹੁਣ ਯਾਰ ਕੀ ਸਮਝਾਉਣਾ ਨਾ ਆਪਣੇ ਮੰਮੀ ਡੈਡੀ ਨੂੰ, ਸਾਰਿਆਂ ਨੂੰ, ਕੀ ਕਰਨਾ ਭਲਾ ਉਹਨਾਂ ਨੇ ਜਿੱਦਾਂ ਵੋਟਾਂ ਪੈਣੀਆਂ, ਕੀ ਕਰਨਾ ਹੈ? ਕੀ ਕਰਨਾ ਉਹਨਾਂ ਨੇ?
ਵੱਧ ਤੋਂ ਵੱਧ ਵੋਟਾਂ ਪਾਓ।
ਕਿੱਥੇ ਜਾਣਾ ਉਹਨਾਂ ਨੇ?
ਦੱਸੋ ਕੀ ਕਰਨਾ ਵਾ?
ਵੋਟ ਪਾਉਣ ਜਾਣਾ ਹੈ। ਕੀ ਪਾਉਣ ਜਾਣਾ ਹੈ? ਵੋਟ ਪਾਉਣ। ਬਸ ਇਹੀ ਮਕਸਦ ਹੈ ਤੁਹਾਨੂੰ, ਠੀਕ ਹੈ ਜੀ।
ਪੋਲਿੰਗ ਪੋਲਿੰਗ ਬੂਥ ਦੇ ਉੱਤੇ ਵੋਟ ਪਾਉਣ ਓਕੇ,
ਵੋਟ ਭਲਾ ਕਿਉਂ ਪਾਉਣੀ ਹੁੰਦੀ ਆ? ਹੈਂ, ਵੋਟ ਕਿਉਂ ਪਾਉਣੀ ਭਲਾ?
ਠੀਕ ਹੈ ਜੀ। ਤੁਹਾਡੀ ਵੋਟ ਕਿੰਨੀ ਉਮਰ, ਕਿੰਨੇ ਸਾਲ ਦੀ ਉਮਰ 'ਚ ਤੁਹਾਡੀ ਵੋਟ ਬਣਦੀ ਹੈ?
ਨਹੀਂ ਨਹੀਂ, ਵੋਟ ਪਾਉਣੀ ਕਿਉਂ ਆ ਇਹ ਨਹੀਂ ਪਤਾ।
ਹਾਂ,
ਵੋਟ ਪਾਉਣੀ ਕਿਉਂ ਆ?
ਸਰਕਾਰ ਬਣਾਉਣ ਵਾਸਤੇ।
ਫਿਰ ਸਰਕਾਰ ਤੁਸੀਂ ਆਪਣੀ ਮਰਜ਼ੀ ਦੀ ਬਣਾ ਸਕੋ, ਆਹ ਗੱਲ ਹੁੰਦੀ ਆ। ਫਿਰ ਕੱਲ ਨੂੰ ਤੁਸੀਂ ਉਲਾਂਭੇ ਨਾ ਦਿਓ ਵੀ ਸਾਡਾ ਉਹ ਕੰਮ ਨਹੀਂ ਹੋਣ ਡਿਆ। ਤੁਹਾਨੂੰ ਜਿਹੜਾ ਚੰਗਾ ਲੱਗਦਾ ਉਹਨੂੰ ਵੋਟ ਪਾਓ, ਠੀਕ ਆ? ਹੁਣ ਜਾਓ ਪੜੋ, ਹੁਣ ਵੋਟਾਂ ਪੈ ਗਈਆਂ, ਪੜ੍ਹ ਲਓ ਬਾਊ।
ਮੈਂ ਉਹਨਾਂ ਨੂੰ ਕਿਹਾ ਮੇਰੀ ਪੋਲੀਟੀਕਲ ਸਾਇੰਸ ਹੈ, ਮੈਂ ਇੱਧਰ ਦੀ ਹੈ, ਉਹ ਕੁਆਲਿਟੀ ਇਹਨਾਂ ਆਪਣੀ ਥੋੜੀ ਹੈਗੀ।
ਆ ਜਾਓ ਆ ਜਾਓ, ਮੁੰਡੇ ਦੇ ਡਾਕੂਮੈਂਟ ਦੇ ਦਾਂ। ਚਲੋ ਇਹ ਸਾਡੀ ਵੀਡੀਓ ਸੀ ਜਿਹਦੇ ਵਿੱਚ ਵੋਟਾਂ ਦਾ ਪੈਣ ਦਾ ਪਰਿਕਰਮ ਸਮਝਾਇਆ ਗਿਆ ਵਾ ਗੱਡੀ ਵੱਲੋਂ, ਜਿਹੜੀ ਗੱਡੀ ਆਈ ਇਲੈਕਸ਼ਨ ਕਮਿਸ਼ਨ ਦੀ। ਤੇ ਆਸ ਕਰਦਾ ਵੀ ਤੁਸੀਂ ਪੜ੍ਹ ਕੇ ਵੇਖ ਕੇ ਤੇ ਕੁਝ ਸਿੱਖਿਆ ਜ਼ਰੂਰ ਹੋਏਗਾ। ਵੱਧ ਤੋਂ ਵੱਧ ਕੋਸ਼ਿਸ਼ ਹੈ ਸਰਕਾਰ ਦੀ ਵੀ ਮਸ਼ੀਨ ਬਾਰੇ ਲੋਕਾਂ ਨੂੰ ਦੱਸਿਆ ਜਾਵੇ ਕਿ ਮਸ਼ੀਨ ਕਿਵੇਂ ਕੰਮ ਕਰਦੀ ਆ ਤੇ ਲੋਕਾਂ ਨੇ ਕਿਵੇਂ ਉਹਨੂੰ ਪਰਖਣਾ ਵਾ। ਚਲੋ ਓਕੇ ਜੀ।